ਹੈਲੋ ਗਾਇਸ, ਹਾਂਜੀ, ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਗਾਇਸ ਆਪਣਾ ਗੋਪੀ ਅਲੀਪੁਰੀਆ। ਹੋਪ ਤੁਸੀਂ ਗਾਇਸ ਸਾਰੇ ਜਾਣੇ ਵਧੀਆ ਹੋਵੋਗੇ। ਲਓ ਜੀ, ਆਪਣਾ ਚੈਨਲ ਗੋਪੀ ਅਲੀਪੁਰੀਆ ਗਾਇਸ, ਪਹਿਲਾਂ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਲਓ ਜੀ ਗਾਇਸ, ਮੇਰੇ ਵੱਲੋਂ ਆ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਤੇ ਮਿੱਤਰੋ, ਅੱਜ ਗੁੱਡੀਆਂ ਉੱਡਦੀਆਂ ਆ। ਤੇ ਲਓ ਜੀ, ਇੱਧਰ ਕਰੋ ਚੈੱਕ। ਤੇ ਛੋਟਾ ਤਾਂ ਲੱਗਿਆ ਕਹਿੰਦੇ ਗੁੱਡੀ ਚੜ੍ਹਾਉਣ। ਚੜ੍ਹਾਣੀ ਚੜ੍ਹਾਉਣੀ ਤਾਂ ਇਹਨੂੰ ਆਉਂਦੀ ਨਹੀਂ ਹਲੇ ਚੱਜ ਨਾਲ। ਕਿੰਨੀਆਂ ਵਢਾ ਲਏ?
ਇੱਕ।
ਹੈਂ?
ਇੱਕ ਵਢਾ ਲਿਆ।
ਇੱਕ ਵਢਾ ਲਿਆ ਮੁੰਡੇ ਨੇ। ਕਿਹੜੇ ਗੱਟੂ ਨਾਲ ਚੜ੍ਹਾਉਂਦਾ ਸੀ ਪਹਿਲਾਂ?
ਰੈੱਡ ਪਾਂਡੇ।
ਲਓ ਜੀ, ਕਹਿੰਦੇ ਮਿੱਤਰੋ, ਰੈੱਡ ਪਾਂਡੇ ਨਾਲ ਵਢਾ ਲਿਆ ਆ ਤੇ ਹੁਣ ਆਪਾਂ ਨਿਊ ਇੰਡੀਆ ਲਿਆਂਦਾ ਆ। ਰੰਗ ਬਹੁਤ ਪਿਆਰਾ ਆ, ਕਲਰ ਚੈੱਕ ਕਰੋ, ਐਨ ਹਰਾ ਰੰਗ ਆ। ਤੇ ਲਓ ਜੀ, ਇੱਧਰ ਮੁੰਡੇ ਵੀ ਆਏ ਹੋਏ ਆ, ਫਰੈਂਡ ਇਹਦੇ। ਤੇ ਲਓ ਜੀ ਮਿੱਤਰੋ, ਬਾਕੀ ਤੁਹਾਨੂੰ ਅੰਦਰ ਦਿਖਾਣੇ ਆ ਆਪਣੇ ਪਤੰਗ, ਬਾਕੀ ਇੱਧਰ ਪਏ ਆ। ਤੇ ਲਓ ਜੀ ਮਿੱਤਰੋ, ਧੁੱਪ ਕਰਕੇ ਥੋੜ੍ਹਾ। ਤੇ ਲਓ ਜੀ, ਬਾਕੀ ਪਤੰਗ ਆਪਣੇ ਆ ਆ। ਪਤੰਗ ਮਿੱਤਰੋ ਥੋੜ੍ਹੇ ਹੀ ਲਿਆਂਦੇ ਹਲੇ, ਬਾਕੀ ਬਸੰਤ ਨੂੰ ਲਿਆਵਾਂਗੇ ਐਨ ਵਧੀਆ। ਤੇ ਇਹ ਵੀ ਆਪਾਂ ਲਾਉਣੇ ਆ ਅੱਜ। ਤੇ ਮਿੱਤਰੋ, ਇੱਕ ਆਪਣਾ ਆ ਪਿਆ ਗੱਟੂ, ਇਹ ਬਲੈਕ ਪੈਂਥਰ ਆ। ਆਹ ਲਓ ਜੀ, ਕਰੋ ਚੈੱਕ। ਤੇ ਗੱਟੂ ਇੱਕ ਆਪਣਾ ਉਹ ਪਿਆ ਆ, ਸਾਈਡ ਤੇ ਆ, ਔਰ ਇਹ ਥੱਲੇ ਪਿਆ ਮਿੱਤਰੋ ਛੋਟਾ ਜਿਹਾ, ਉਹ ਬਲੈਕ ਪਾਂਡਾ ਆ। ਤੇ ਗੱਟੂ ਆਪਣੇ ਮੈਨੂੰ ਲੱਗਦਾ ਪੰਜ ਛੇ ਖਤਮ ਹੋ ਗਏ ਆ। ਤੇ ਲਓ ਜੀ, ਮੌਸਮ ਕਰੋ ਚੈੱਕ ਮਿੱਤਰੋ, ਧੁੱਪ ਐਨ ਕੜਾਕੇਦਾਰ ਨਿਕਲੀ ਹੋਈ ਆ। ਮੌਸਮ ਬਹੁਤ ਘੈਂਟ ਆ ਅੱਜ। ਲਓ ਜੀ, ਐਨ ਕਰੋ ਚੈੱਕ ਪਿੰਡ ਅਲੀਪੁਰ ਤੇ ਮੌਸਮ ਬਹੁਤ ਵਧੀਆ ਆ ਅੱਜ। ਲਓ ਤਾਂ ਮਿੱਤਰੋ, ਐਨ ਗੱਲਬਾਤ ਅੱਜ ਵਧੀਆ ਆ। ਹੋਰ ਫਿਰ ਮਿੱਤਰੋ, ਤੁਸੀਂ ਗੁੱਡੀਆਂ ਗੱਡੀਆਂ ਉਡਾਣੀਆਂ ਅੱਜ, ਲੋਹੜੀ ਲੋਹੜੀ ਮੰਗੂਗੇ? ਆਪਾਂ ਤਾਂ ਮਿੱਤਰੋ ਲੋਹੜੀ ਮੰਗਣੀ ਨਹੀਂ, ਆਪਾਂ ਅੱਜ ਗੁੱਡੀਆਂ ਉਡਾਉਣੀਆਂ ਆ। ਤੇ ਕਰੋ ਚੈੱਕ, ਉਧਰ ਗੁੱਡੀ ਆਪਣੀ ਉੱਡਦੀ ਆ ਕਾਲੇ ਰੰਗ ਦੀ। ਨਿਊ ਇੰਡੀਆ ਨਾਲ ਮੁੰਡੇ ਵੀ ਆਏ ਹੋਏ ਆ, ਇਹਦੇ ਵੀ ਯਾਰ ਦੋਸਤ ਪਿੰਡ ਦੇ ਹੀ ਆ ਮਿੱਤਰੋ। ਤੇ ਲਓ ਜੀ, ਕਰੋ ਚੈੱਕ ਆਪਣੀ ਉਹ ਆ ਗੁੱਡੀ ਉੱਡਦੀ ਮਿੱਤਰੋ। ਲਓ ਜੀ, ਕਾਲੇ ਰੰਗ ਦੀ ਗੁੱਡੀ ਆ ਆਪਣੀ। ਤੇ ਧੁੱਪ ਕਰੋ ਚੈੱਕ ਮਿੱਤਰੋ, ਅੱਜ ਧੁੱਪ ਐਨ ਵਧੀਆ ਨਿਕਲੀ ਹੋਈ ਆ। ਬਾਕੀ ਗੁੱਡੀਆਂ ਮਿੱਤਰੋ ਪਿੱਛੋਂ ਚੜ੍ਹਨਗੀਆਂ, ਹਲੇ ਤਾਂ ਚੜ੍ਹੀਆਂ ਨਹੀਂ ਆ। ਤੇ ਪਤੰਗ ਆਪਣੇ ਕੋਲ, ਲਓ ਜੀ, ਕਰੋ ਚੈੱਕ ਸਾਰੇ ਜਾਣੇ। ਲਓ ਜੀ ਮਿੱਤਰੋ, ਕਰੋ ਚੈੱਕ ਕਾਈਟਾਂ। ਤੇ ਆਹ ਲਿਆਂਦਾ ਆ ਆਪਾਂ ਕੈਨੇਡਾ ਵਾਲਾ। ਇਹ ਆਪਣਾ ਮਿੱਤਰੋ ਕੈਨੇਡਾ ਵਾਲਾ ਦੇਖੋ ਜੀ। ਤੇ ਬਾਕੀ ਇੱਧਰ ਡੋਰ ਕਰੋ ਚੈੱਕ ਮਿੱਤਰੋ, ਡੋਰ ਤਾਂ ਇਹਨੇ ਵਾਧੂ ਖਰਾਬ ਕੀਤੀ ਪਈ ਹੈ ਛੋਟੇ ਨੇ। ਇੱਧਰ ਕੈਨੇਡਾ ਵਾਲਾ ਵੀ ਆ। ਲਓ ਜੀ ਮਿੱਤਰੋ, ਪਤੰਗ ਦੇਖੋ। ਤੇ ਆ ਗਿੱਲਾ ਹੋ ਗਿਆ।
ਚਲੋ ਪਿੱਛੇ ਵੀ ਗੁੱਡਾ ਕਰੋ ਚੈੱਕ, ਇੱਕ ਚੜ੍ਹ ਗਿਆ ਆ। ਆ ਲਓ ਗੁੱਡਾ। ਤੇ ਅੱਜ ਪੇਚੇ ਲੱਗੂਗੇ ਐਨ ਵਧੀਆ ਮਾਹੌਲ ਵਾ ਤੇ ਧੁੱਪ ਬਹੁਤ ਵਧੀਆ ਆ। ਲਓ ਜੀ ਗੁੱਡੀ ਕਰੋ ਚੈੱਕ ਮਿੱਤਰੋ, ਹਲੇ ਤਾਂ ਇੱਕੋ ਹੀ ਗੁੱਡੀ ਉੜਦੀ ਆ ਤੇ ਬਾਕੀ ਇੱਕ ਉਹ ਪਿੱਛੇ ਉੜ ਗਈ ਆ।
ਇਹਦਾ ਗਾਣਾ ਸੁਣੀ ਮਾੜੀ ਜਿਹਾ। ਗਾਣਾ ਸੁਣੀ।
ਹਾਂਜੀ, ਗਾਣਾ ਸੁਣਾਓ, ਕਿਹੜਾ ਸੁਣਾਉਣਾ ਤੁਸੀਂ? ਆ ਮੁੰਡਾ ਕਹਿੰਦੇ ਕਲਾਕਾਰ ਆ, ਗਾਣਾ ਸੁਣਾਉਣ ਲੱਗਾ। ਚਲੋ ਇੱਧਰ ਬੰਸ਼ ਵੀ ਅੱਜ ਕਹਿੰਦਾ ਮੈਂ ਹਫ਼ਤੇ ਬਾਅਦ ਹੀ ਨਹਾਤਾ। ਬੰਸ਼, ਕਿੰਨੇ ਦਿਨਾਂ ਬਾਅਦ ਨਹਾਤਾ? ਹਫ਼ਤੇ ਬਾਅਦ। ਲਓ ਜੀ, ਕਹਿੰਦੇ ਮੁੰਡਾ ਰੈਡੀ ਸ਼ੈਡੀ ਹੋ ਕੇ ਆ ਗਿਆ ਆ।
ਮੇਰੀ ਗੱਲ ਤਾਂ
ਇਹ ਵੀ ਮੁੰਡਾ ਪਤੰਗ ਉਡਾਉਣ ਆਇਆ। ਲਓ ਜੀ, ਅੱਜ ਮਹਿਫਲਾਂ ਲੱਗੂਗੀਆਂ। ਤੇ ਲਓ ਜੀ, ਉਧਰ ਗੁੱਡੀ ਚੈੱਕ ਕਰੋ। ਤੇ ਅੱਜ ਐਨ ਲਓ ਜੀ, ਉਧਰ ਗੁੱਡੀ ਇੱਕ। ਲਓ ਜੀ ਮਿੱਤਰੋ, ਕਹਿੰਦੇ ਅੱਜ ਮੌਸਮ ਕਰੋ ਚੈੱਕ, ਮੌਸਮ ਐਨ ਵਧੀਆ ਆ ਅੱਜ। ਲਓ ਜੀ, ਅੱਜ ਲੋਹੜੀ ਕਰਕੇ ਬਾਬਿਆਂ ਨੇ ਵੀ ਧੁੱਪ ਚੜ੍ਹਾਤੀ ਆ। ਤੇ ਲਓ ਜੀ ਮਿੱਤਰੋ, ਉਧਰ ਲੱਗਣ ਲੱਗਾ ਮਿੱਤਰੋ ਪੇਚਾ ਹੁਣ। ਤੇ ਲਓ ਜੀ, ਆਪਣੀ ਗੁੱਡੀ ਉਹ ਉੜਦੀ ਆ ਤੇ ਇੱਕ ਉਹ ਦੇਖੋ ਮੂਹਰੇ ਕਾਈਟ ਉੜਨ ਲੱਗਾ ਆ। ਲਓ ਜੀ ਮਿੱਤਰੋ, ਤੇ ਸਾਰਿਆਂ ਨੂੰ ਲੋਹੜੀ ਦੀਆਂ ਮੇਰੇ ਵੱਲੋਂ ਮੁਬਾਰਕਾਂ ਆ। ਚਲੋ ਧੁੱਪ ਬਹੁਤ ਜ਼ਿਆਦਾ ਆ ਤੇ ਆਪਾਂ ਕਾਈਟ ਕੱਢਤੀ ਆ, ਦਿਖਣੀ ਤਾਂ ਹੈ ਨਹੀਂ ਲੱਗਦਾ ਹੁਣ। ਲਓ ਜੀ, ਪਤੰਗ ਬਹੁਤ ਆਪਣਾ ਉੱਤੇ ਲੱਗਿਆ ਆ ਤੇ ਆਪਾਂ ਕਾਈਟ ਕੱਢਤੀ ਆ, ਉਹ ਆਈ ਜਾਂਦੀ। ਧੁੱਪ ਬਹੁਤ ਜ਼ਿਆਦਾ ਮਿੱਤਰੋ, ਅੱਖਾਂ ਮੂਹਰੇ ਤਾਂ ਹਨੇਰਾ ਹੀ ਆਈ ਜਾਂਦਾ। ਲਓ ਜੀ ਮਿੱਤਰੋ, ਪਤੰਗ ਐ ਨੰਬਰਾਂ 'ਚ ਬੁੱਕਦਾ, ਦੀਂਹਦਾ ਹੀ ਨਹੀਂ ਆ। ਲਓ ਜੀ, ਇੱਧਰ ਡੋਰ ਜਾਂਦੀ ਆ, ਪਤੰਗ ਨਹੀਂ ਦੀਂਹਦਾ, ਪਰ ਦੇਖੋ ਤਾਂ ਧਿਆਨ ਨਾਲ, ਦੀਂਹਦਾ ਆ ਕਿਸੇ ਨੂੰ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿਵੇਂ ਦਾ ਲੱਗਾ ਤੇ ਆਪਣੀ ਕਾਈਟ ਚੈੱਕ ਕਰਿਓ। ਲਓ ਜੀ ਮਿੱਤਰੋ, ਆਪਾਂ ਐਨਕਾਂ ਊਨਕਾਂ ਲਾ ਲਈਆਂ ਆ, ਧੁੱਪ ਬਹੁਤ ਜ਼ਿਆਦਾ ਆ। ਲਓ ਜੀ, ਧੁੱਪ ਬਹੁਤ ਅੱਖਾਂ 'ਚ ਪੈਂਦੀ ਆ, ਸੂਰਜ ਬਹੁਤ ਜ਼ਿਆਦਾ ਮਿੱਤਰੋ, ਅੱਖਾਂ ਤੇ ਐਨ ਦੀਂਹਦਾ ਕੁਛ ਨਹੀਂ, ਐਨ ਹਨੇਰਾ ਜਿਹਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ। ਤਾਂ ਐਨਕਾਂ ਊਨਕਾਂ ਲਾ ਕੇ ਪਤੰਗ ਲੱਗੇ ਹੋਏ ਚੜ੍ਹਾਉਣ। ਲਓ ਜੀ। ਲਓ ਜੀ ਮਿੱਤਰੋ, ਕਹਿੰਦੇ ਮੁੰਡੇ 1000 ਰੁਪਈਆ ਬਣਾ ਕੇ ਗੱਟੂ ਦੋ ਲੈ ਆਏ ਆ। ਦਿਖਾਈਂ ਤਾਂ ਗੱਟੂ।
ਇੱਕ ਉਹ ਅੰਦਰ ਪਿਆ।
ਉਹ ਵੀ ਲੈ ਕੇ ਆ। ਲਓ ਜੀ, ਕਹਿੰਦੇ ਤਿੰਨਾਂ ਨੇ ਲੋਹੜੀ ਮੰਗੀ ਤੇ ਗੱਟੂ ਲਿਆਏ। ਬਸ ਕਿੰਨੇ ਪੈਸੇ ਬਣੇ ਸੀ?
5000 ਬਣਿਆ, ਮਤਲਬ 5000 ਬਣ ਗਿਆ ਸੀ।
5000?
ਹੋਰ ਕੀ, ਮਾਨਵ ਨੇ ਵੀ ਪਾਏ।
ਲਓ ਜੀ, ਕਹਿੰਦੇ ਮੁੰਡੇ ਦੋ ਗੱਟੂ ਲਿਆਏ ਆ ਤੇ ਗੁੱਡੀਆਂ ਵੀ ਲੈ ਕੇ ਆਏ ਆ। ਤੇ ਆਪਣੀ ਗੁੱਡੀ ਤਾਂ ਉਹ ਚੜ੍ਹਦੀ ਆ, ਲਓ ਕਰੋ ਚੈੱਕ।
ਥੱਲੇ ਲਾ ਲਾ ਵਿੱਚ, ਤੇਰਾ ਵੱਢ ਦੇਣਾ।
ਲਓ ਜੀ, ਕਹਿੰਦੇ ਆਹ ਆ ਗੱਟੂ ਤੇ ਮੇਰੇ ਵਾਲੇ ਦਾ ਆਹ ਕਲਰ ਆ। ਕੰਪਨੀਆਂ ਮਿੱਤਰੋ ਸੇਮ ਹੀ ਆ ਦੋਏ। ਤੇ ਲਓ ਜੀ, ਇੱਧਰ ਗੁੱਡੀਆਂ ਕਰੋ ਚੈੱਕ। ਲਓ ਜੀ ਮਿੱਤਰੋ, ਕਹਿੰਦੇ ਹੁਣ ਲੱਗੂਗੇ ਪੇਚੇ।
ਦੋ ਗੱਟੂ, ਦੋ ਗੱਟੂ।
ਲਓ ਜੀ, ਮੁੰਡੇ ਉੱਧਰ ਚਲ ਗਏ ਤੇ ਇੱਧਰ ਮੁੰਡੇ ਥੱਲੇ ਲੋਹੜੀ ਮੰਗਦੇ ਆ।
5000 ਬਣਿਆ।
ਲਓ ਜੀ।
ਲਓ ਜੀ, ਕਹਿੰਦੇ ਹੁਣ ਗੁੱਡੀਆਂ ਲੱਗੀਆਂ ਚੜਨ ਤੇ ਹੁਣ ਲੱਗੂ ਪੇਚਾ। ਲਓ ਜੀ ਮਿੱਤਰੋ, ਕਹਿੰਦੇ ਆਪਾਂ ਇੱਕ ਤਾਂ ਗੁੱਡੀ ਇਹਨਾਂ ਦੀ ਵੱਢਤੀ ਹੈ। ਕਿੱਦਾਂ ਆ ਗਿਆ ਟਕਾ?
ਜਾਣ ਕੇ ਕਰੀ ਜਾਂਦਾ।
ਚੱਲ ਓਏ।
ਕਿਵੇਂ ਲਪੇਟੇ ਪਿਓ।
ਲਓ ਜੀ, ਆਈਫੋ ਕਰਤੀ ਇਹਨਾਂ ਦੀ ਆਪਾਂ। ਤੇ ਉਹਦੇ ਬੰਚ ਲੱਗਾ ਨਵੀਂ ਉਡਾਣ।
ਤੇਰਾ ਵੱਢ ਹੋਇਆ।
ਐ।
ਮੈਂ ਦੀ ਹੁਣ ਉਡਾਇਆ ਤੂੰ।
ਉਹ ਲਓ ਜੀ, ਆਪਣੀ ਤਾਂ ਕਾਲੀ ਗੁੱਡੀ ਆ। ਤੇ ਇੱਧਰ ਚੈੱਕ ਕਰੋ, ਇਹ ਪਾਟੀ ਉੱਪਰ ਹੀ ਉਡਾਣ ਲੱਗਾ ਬੰਚ। ਪਤੰਦਰ ਨੇ ਝੱਪ ਦੇ ਕੇ ਸੀਖ ਤੋੜ ਲਈ ਆ। ਚੱਲ ਲਓ ਜੀ, ਇੱਧਰ ਕੇਜੀ ਥੋੜਾ ਜੀ ਵਢਾ ਕੇ ਹੁਣ ਠੰਡ ਠੰਡ ਪੈ ਗਈ ਇਹਨਾਂ ਦੇ। ਮੁੰਡਾ ਨਵੀਂ ਗੁੱਡੀ ਉਡਾਣ ਲੱਗਾ, ਪਹਿਲੀ ਤਾਂ ਪਾਟ ਗਈ ਆ ਗੁੱਡੀ। ਲਓ ਜੀ।
ਆ ਵੀ ਪਾਟ ਗਈ।
ਲਿਆ ਦੇ ਮੈਂ।
ਲਓ ਜੀ, ਕਹਿੰਦੇ ਹੁਣ ਲੱਗੂ ਪੇਚਾ।
ਚੱਲ ਚੱਲ ਟੇਬਲ ਭਾਈ।
ਤੇ ਲਓ ਜੀ ਮਿੱਤਰੋ, ਮੌਸਮ ਐਨ ਵਧੀਆ ਆ ਅੱਜ। ਤੇ ਲਓ ਜੀ, ਆਪਣੀ ਗੁੱਡੀ ਕਰੋ ਚੈੱਕ। ਲਓ ਜੀ ਮਿੱਤਰੋ, ਕਹਿੰਦੇ ਗੁੱਡੀ ਉੜ ਗਈ, ਹੁਣ ਲੱਗੂ ਪੇਚਾ। ਲਓ ਜੀ, ਹੁਣ ਬੋ ਦੇਖੋ ਆਈ, ਬੋ ਕਿਹਦੀ ਹੁੰਦੀ ਆ। ਲਓ ਜੀ, ਆਪਣੀ ਇੱਧਰ ਉੜਦੀ ਆ ਤੇ ਇਹਨਾਂ ਦੀ ਪਰੀ ਚੜ ਗਈ ਆ। ਲਓ ਜੀ, ਚੜਦੀ ਨਹੀਂ ਇਹਨਾਂ ਕੋਲ ਤਾਂ ਪਰੀ ਮਿੱਤਰਾਂ ਕੋਲ। ਲੈ।
ਦੋ।
ਦੋ ਵਢਾ ਲਏ ਨਾ।
ਹੈਲੋ ਗਾਇਸ।
ਲਓ ਜੀ ਮਿੱਤਰੋ।
ਕਰੀ ਹੈ ਜੀ ਇਹ ਵਾਲੀ।
ਲਓ ਜੀ ਮਿੱਤਰੋ, ਤੀਜੀ ਪਰੀ ਲੈ ਕੇ ਚੱਲੇ ਆ, ਤੀਜੀ ਗੁੱਡੀ ਲੱਗੇ ਆ ਉਡਾਉਣ।
ਇੱਕ ਹੋਰ ਫੜਾ ਦੇ।
ਕੇਜੀ ਨੇ ਕਹਿੰਦੇ ਦੋ ਗੁੱਡੀਆਂ ਵਢਾ ਲਈਆਂ ਤੇ ਤੀਜੀ ਵਢਾਉਣ ਦੀ ਤਿਆਰੀ ਆ।
ਚੌਥੀ ਪਾੜ ਲਈ, ਇੱਕ ਹੋਰ ਫੜਾ।
ਜੀ ਮਿੱਤਰੋ, ਕੇਜੀ ਹੋਣੀ ਗੁੱਡੀ ਇੱਕ ਹੋਰ ਉਡਾ ਲਈ ਆ ਤੇ ਹੁਣ ਪੇਚਾ ਕਰਿਓ ਚੈੱਕ। ਪਤੰਗ ਆ ਜਾਣ ਵਿੱਚ ਦੋਨੇ ਹੀ।
ਠੀਕ ਆ।
ਲਓ ਜੀ, ਕਹਿੰਦੇ ਲੱਗਾ ਲੱਗਣ ਮਿੱਤਰੋ ਪੇਚਾ ਤੇ ਕਰਿਓ ਚੈੱਕ ਇੱਧਰ ਆਪਣੀ ਡੋਰ ਤੇ ਉਧਰ ਕੇਜੀ ਇਹਨਾਂ ਦਾ ਪਤੰਗ। ਲਓ ਤਾਂ ਤੇ ਹੁਣ ਪਤਾ ਨਹੀਂ ਮਿੱਤਰੋ ਕਹਿੰਦੇ ਕਿਹਦਾ ਵੱਢ ਹੋਣਾ ਆ। ਕੇਜੀ ਤੇ ਕਹਿੰਦਾ ਖਿੱਚੇ ਮਾਰਨੀ ਐ ਐਤਕੀ। ਲਓ ਜੀ, ਕਹਿੰਦੇ ਲੱਗਾ ਲੱਗਣ ਪੇਚਾ ਤੇ ਕੇਜੀ ਹੁਣ ਕਹਿੰਦਾ ਖਿੱਚ ਮਾਰ ਕੇ ਵੱਢੂ। ਲਓ ਜੀ, ਕਹਿੰਦੇ ਪੇਚਾ। ਪੈ ਗਿਆ ਜੀ ਪੇਚਾ, ਗਿਆ ਜੀ ਕਹਿੰਦੇ। ਲਓ ਜੀ ਗਾਇਸ, ਪੇਚਾ ਕਰਿਓ ਚੈੱਕ ਸਾਰੇ ਜਾਣੇ, ਤੇ ਢਿੱਲਾਂ ਹੀ ਆਉਗੀਆਂ। ਲਓ ਗਾਇਸ, ਕਰੋ ਚੈੱਕ, ਢਿੱਲਾਂ ਤੇ ਢਿੱਲਾਂ ਹੀ ਜਾਂਦੀਆਂ। ਲਓ ਜੀ, ਕਹਿੰਦੇ ਪੇਚਾ ਗਿਆ ਨਿਕਲ ਤੇ ਹੁਣ ਕੇਜੀ ਮੈਨੂੰ ਲੱਗਦਾ ਖਿੱਚ ਮਾਰੂਗਾ। ਲਓ ਜੀ, ਕਹਿੰਦੇ ਪਰੀ ਪਾਟ ਗਈ ਉਹਨਾਂ ਦੀ। ਲਾ ਦੇ ਖਿੱਚ ਹੁਣ। ਲਓ ਜੀ, ਕਹਿੰਦੇ ਵੱਢ ਹੋ ਗਿਆ। ਚੱਲ।
ਚੱਲ ਓਏ।
ਲਓ ਜੀ, ਕਹਿੰਦੇ ਵੱਢਤੀ ਜੀ।
ਉਹ ਲਾ ਲੈਣ ਦਿਓ ਯਾਰ।
ਲਓ ਜੀ ਮਿੱਤਰੋ, ਕਹਿੰਦੇ ਵੜਤੀ ਇੱਕ ਹੋਰ।
ਇੱਕ ਲਾਣਾ ਬਸ।
ਜੀ ਮਿੱਤਰੋ, ਕਹਿੰਦੇ ਚੌਥੀ ਗੁੱਡੀ ਉਡਾਣ ਲੱਗਾ ਆ। ਤਿੰਨ ਗੁੱਡੀਆਂ ਤਾਂ ਵਢਾ ਲੀਆਂ ਆ।
ਇੱਕ ਪਾੜ ਦੀ।
ਲਓ ਜੀ, ਕਹਿੰਦੇ ਇੱਕ ਗੁੱਡੀ ਪਾਟ ਗਈ ਤੇ ਤਿੰਨੇ ਵੜਤੀਆਂ ਆ ਅਸੀਂ, ਤੇ ਚੌਥੀ ਲੱਗਾ ਉਡਾਣ ਹੁਣ। ਲਓ ਜੀ, ਕੇਜੀ ਤੇ ਇੱਧਰ ਲਾਣਾ।
ਦੇਖ ਲੈ ਜੀ ਆਪਣੀ ਆਈ ਤੇ ਆ ਗਈ।
ਇੱਧਰ ਕਰੋ ਚੈੱਕ, ਮੁੰਡਾ ਉਡਾਉਂਦਾ ਆ ਗੁੱਡੀ ਇੱਧਰ। ਲਓ ਜੀ ਉੱਧਰ। ਤੇ ਉਹ ਪਿਆ ਆਪਣਾ ਮਿੱਤਰੋ ਗੱਟੂ ਨਿਊ ਇੰਡੀਆ, ਤੇ ਇੱਕ ਗੱਟੂ ਉਹ ਪਿਆ ਡਾਇਮੰਡ ਦਾ ਅੰਦਰ। ਕਰੋ ਚੈੱਕ ਸਾਰੇ ਜਾਣੇ। ਤੇ ਲਓ ਜੀ, ਹੁਣ ਲੱਗੂ ਪੇਚਾ ਫੇਰ। ਤੇ ਲਓ ਜੀ, ਇੱਧਰ ਸੂਰਜ ਦੇ ਕਰੋ ਦਰਸ਼ਨ। ਤੇ ਮਿੱਤਰੋ, ਅੱਜ ਧੁੱਪ ਚੜ੍ਹੀ ਆ, ਸਾਰਿਆਂ ਨੇ ਅੱਜ ਕੱਪੜੇ ਧੋਤੇ ਹੋਏ ਆ। ਲਓ ਜੀ, ਕਰੋ ਚੈੱਕ ਸਾਰੇ ਪਾਸੇ। ਮਿੱਤਰੋ, ਕਹਿੰਦੇ ਆਪਣੀ ਕਾਈਟ ਵੱਢ ਹੋ ਗਈ, ਆਉਂਦੇ ਕਿਸੇ ਨੇ ਮੋਹਰੇ ਲਈ ਫੜ, ਤੇ ਇਹਨਾਂ ਦੀ ਕਾਈਟ ਲਾਹ ਲੂ ਲਈ ਨਹੀਂ। ਤੇ ਲਓ ਜੀ, ਇੱਧਰ ਮੁੰਡਾ ਲੱਗਾ ਚੜ੍ਹਾਉਣ। ਲਓ ਜੀ, ਕਹਿੰਦੇ ਮੁੰਡੇ ਨੇ ਡਾਇਮੰਡ ਦਾ ਲਿਆਂਦਾ ਗੱਟੂ ਤੇ ਅਨਬਾਕਸਿੰਗ ਕਰਨ ਲੱਗਾ ਆ। ਲਓ ਜੀ ਮਿੱਤਰੋ, ਕਲਰ ਬਹੁਤ ਪਿਆਰਾ ਆ, ਕਲਰ ਕਰੋ ਚੈੱਕ ਸਾਰੇ ਜਣੇ।
ਨਾਲੇ ਮੇਰਾ ਥੋੜਾ ਜਿਹਾ ਮੇਕਅਪ ਦਾ ਸਮਾਨ ਆ ਤੇ ਇੱਕ ਦੋ ਸੂਟ ਦਵਾ ਦਿਓ ਮੈਨੂੰ।
ਕਲਰ ਦਿਖਾ ਦਿਓ ਸਾਰਿਆਂ ਨੂੰ।
ਤੇਰੀਆਂ ਡਿਮਾਂਡਾਂ ਬਾਹਲੀਆਂ ਨਹੀਂ ਵਧੀਆ।
ਲਓ ਜੀ, ਕਹਿੰਦੇ ਕਲਰ ਕਰੋ ਚੈੱਕ ਸਾਰੇ ਜਣੇ।
ਤੈਨੂੰ ਮਨਪ੍ਰੀਤ ਦੇ ਵਿਆਹ ਵੇਲੇ ਅਗਰੀ ਦੇ ਸੂਟ ਦਵਾਏ ਸੀ।
ਲਓ ਜੀ ਮਿੱਤਰੋ, ਦੋ ਗੁੱਡੀਆਂ ਉੱਡਦੀਆਂ ਆ ਤੇ ਇੱਧਰ ਬੈਠਾ ਆ ਛੋਟਾ ਚੇਤਨ ਗੁੱਡੀ ਉਡਾਣ। ਹਾਂਜੀ, ਕੇਜੀ ਤੋਂ ਨਹੀਂ ਲੱਗੇ ਕਹਿੰਦੇ ਪੇਚਾ ਲਾਣ। ਕੇਜੀ ਲਾ ਲਾ, ਥੱਲੋਂ ਖਿੱਚ ਲਾ ਦੀਂ।
ਜਾਣਦੇ ਆ ਲੋਕ, ਲੋਕਾਂ ਨੂੰ ਪਤਾ ਵੀ ਆਪਣਾ ਕਿੱਡਾ ਕੁ ਨਾਮ ਆ, ਕੀ ਹਿਸਾਬ ਕਿਤਾਬ ਆ, ਹਨਾ। ਉਹ ਜਿਵੇਂ ਕਹਿੰਦੇ ਵੀ ਅੱਡੀਆਂ ਚੱਕ ਕੇ ਕਿਰਦਾਰ ਉੱਚੇ ਹੋਣ ਵਾਲੀ।
ਓ ਬੱਲੇ ਬੱਲੇ, ਕੇਜੀ ਕਹਿੰਦੇ ਲੱਗਾ ਪੇਚਾ ਲਾਣ। ਕੇਜੀ ਥੱਲੋਂ ਖਿੱਚ ਮਾਰਦੀ ਪਾ ਕੇ। ਥੱਲੋਂ ਖਿੱਚ ਮਾਰਦੀ, ਵੱਢ ਹੋ ਜਾਣਾ ਉਹਦਾ। ਚੱਕਦਾ ਹੀ ਲੈ ਜੀਂ, ਲੈ ਜਾ ਚੱਕਦਾ ਹੀ। ਲਓ ਜੀ, ਕਹਿੰਦੇ ਕੇਜੀ ਦਾ ਪੇਚਾ ਚੈੱਕ ਕਰੋ ਮਿੱਤਰ। ਓ ਚੱਲ, ਓ ਬੱਲੇ, ਓ ਵਾਹ ਵਾਹ ਕੇਜੀ ਇੱਧਰ। ਹਾਂਜੀ, ਚੱਕੋ ਪਰੌਂਠਾ। ਕਹਿੰਦੇ ਪਰੀ ਦਿੱਤੀ ਵੱਢ ਜਾਂਦੀ ਚਿੱਟੇ ਰੰਗ ਦੀ।
ਤੇਲ ਤੇ ਐਡ
ਓ ਜੀ, ਕਹਿੰਦੇ ਪੇਚਾ ਲੱਗਾ ਪੈਣ ਫੇਰ। ਹੱਥੋਂ ਪਾ ਲਿਆ ਮੁੰਡਿਆਂ ਦੇ ਪੇਚਾ। ਲਓ ਜੀ, ਪੈ ਗਿਆ ਜੀ, ਪੈ ਗਿਆ। ਦੇਖੋ ਜੀ ਮਿੱਤਰੋ, ਹੁਣ ਕਿਹਦਾ ਜਾਂਦਾ, ਚੈੱਕ ਕਰਕੇ ਕਮੈਂਟ ਕਰਕੇ ਦੱਸਿਓ ਕਿਹੜਾ ਜਾਊਗਾ।
ਕਮੈਂਟ ਕਰੀ ਜਾਂਦਾ ਜ਼ਿਆਦਾ।
ਲਓ ਜੀ ਮਿੱਤਰੋ, ਪੇਚਾ ਬਹੁਤ ਦੂਰ ਤੱਕ ਪਿਆ ਆ।
ਲਓ ਜੀ ਮਿੱਤਰੋ, ਗਿਆ। ਓ ਬੱਲੇ ਓ ਬੱਲੇ,
ਡੋਲ ਮੇੜ ਡੋਲ ਮੇਰੀ।
ਇਹ ਤਾਂ ਜੀ ਨਵਾਂ ਗੱਟੂ ਲਿਆਂਦਾ। ਬੰਚ ਗੱਟੂ ਦਿਖਾਈ।
ਭਾਈ ਡਾਇਮੰਡ।
ਉਹ ਡਾਇਮੰਡ ਗੱਟੂ ਲਿਆਂਦਾ। ਲਓ ਜੀ ਮਿੱਤਰੋ, ਕਹਿੰਦੇ ਕੈਨੇਡਾ ਵਾਲਾ ਗੁੱਡਾ ਉੜਨ ਲੱਗਾ ਹੁਣ। ਲਓ ਜੀ, ਕਰੋ ਚੈੱਕ ਸਾਰੇ ਜਣੇ ਐਂਡਾ ਨਾ, ਐਨ ਗੱਲਬਾਤ ਐਂਡਾ ਕਰੋ ਚੈੱਕ ਮਿੱਤਰੋ। ਲਓ ਤਾਂ ਬੰਚ ਕਿੱਦਾਂ ਘੈਂਟ ਆ ਗੁੱਡਾ ਹੈ?
ਯੈਸ ਮੈਂ ਲੱਗਾ।
ਕੇਜੀ ਦੇ ਕੋਲ ਗੁੱਡਾ ਹੀ ਨਹੀਂ ਉੱਡਦਾ, ਹੋਰ ਪਤਾ ਨਹੀਂ ਇਹਨੇ ਕੀ ਕਰ ਲੈਣਾ। ਮੈਂ ਤਾਂ ਉਹ ਜੀ ਕਹਿੰਦੇ ਕੈਨੇਡਾ ਵਾਲਾ ਉੜ ਗਿਆ ਆਪਣਾ ਗੁੱਡਾ। ਲਓ ਜੀ ਇੱਧਰ ਕਰੋ ਚੈੱਕ ਮਿੱਤਰੋ। ਲਓ ਜੀ ਮਿੱਤਰੋ, ਬਸ ਸ਼ਾਮ ਹੋ ਗਈ ਆ। ਤੇ ਲਓ ਜੀ ਇੱਧਰ ਨਿਆਣੇ ਕਰੋ ਚੈੱਕ, ਪਤੰਗ ਉਡਾਉਂਦੇ ਸਾਰੇ ਹੀ। ਤੇ ਗੁਰਦੁਆਰਾ ਸਾਹਿਬ ਪਾਠੀ ਵੀ ਲੱਗਿਆ ਆ। ਤੇ ਲਓ ਜੀ ਮਿੱਤਰੋ, ਇੱਕੋ ਹੀ ਉੜਦਾ ਅੰਬਰਾਂ 'ਚ।
ਮੰਨ ਕੇ ਚੱਲ ਤੇਰਾ ਬੰਨ ਹੋ ਜਾ।
ਬਹਿ ਜਾਓ ਤੁਸੀਂ ਵੀ।
ਲਓ ਜੀ ਮਿੱਤਰੋ, ਆਪਣਾ ਬਲੌਗ ਸਾਰੇ ਜਣੇ ਜ਼ਰੂਰ ਦੇਖਿਓ ਤੇ ਸਾਰੇ ਜਣੇ ਆਪਣਾ ਚੈਨਲ ਕਰ ਲਿਓ, ਕੀ ਕਹਿੰਦੇ ਹੁੰਦੇ ਉਹਨੂੰ, ਸਬਸਕ੍ਰਾਈਬ, ਤੇ ਆਪਣਾ ਬਲੌਗ ਦੇਖਣਾ ਨਾ ਭੁੱਲਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਆ ਮਿੱਤਰੋ ਸਾਨੂੰ ਹੁਣ ਅਗਲੇ ਬਲੌਗ।